ਸਤਿਗੁਰੂ ਗੁਰੂ ਹਰਿ ਸਾਹਿਬ ਮਹਾਰਾਜ ਜੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੇ ਪੋਤਰੇ ਅਤੇ ਬਾਬਾ ਗੁਰਦਿੱਤਾ ਜੀਆਂ ਦੇ ਸੁਪੁੱਤਰ ਸਨ। ਇਹਨਾਂ ਦੇ ਵੱਡੇ ਭਰਾ ਦਾ ਨਾਮ ਬਾਬਾ ਧੀਰਮਲ ਜੀ ਸਨ, ਜੋ ਇਹਨਾਂ ਤੋਂ ਚਾਰ ਸਾਲ ਉਮਰ 'ਚ ਵੱਡੇ ਸਨ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੱਲੋਂ ਜਦੋਂ ਬਾਬਾ ਧੀਰਮਲ ਜੀ ਦਾ ਜਨਮ ਹੁੰਦਾ ਹੈ ਤੇ ਉਹਨਾਂ ਨੂੰ ਹੱਥੀਂ ਚੁੱਕ ਕੇ ਸਤਿਗੁਰਾਂ ਨੇ ਉਹਨਾਂ ਦੇ ਚਿਹਰੇ ਨੂੰ ਵੇਖ ਕੇ ਤੇ ਅੰਤਰਜਾਮਤਾਂ ਦੇ ਨਾਲ ਕਰਮਾਂ ਨੂੰ ਵੇਖ ਕੇ ਕਿਹਾ ਸੀ, ਇਹ ਦੂਜਾ ਪ੍ਰਿਥੀ ਚੰਦ ਸਾਡੇ ਘਰ ਜੰਮ ਪਿਆ, ਭਾਵੇਂ ਇਹਦੇ ਕਰਮ, ਇਹਦਾ ਕਿਰਦਾਰ ਉਹੋ ਜਿਹਾ ਰਵੇਗਾ। ਪਰ ਜਦੋਂ ਗੁਰੂ ਹਰਿ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੁੰਦਾ ਹੈ, ਕਿਸੇ ਨੇ ਤਰੀਕ ਸੋਲਾਂ ਜਨਵਰੀ ਦੀ ਜਾਂ ਕਿਸੇ ਨੇ ਫਰਵਰੀ ਮਹੀਨੇ ਦੀ ਛੱਬੀ ਤਰੀਕ ਲਿਖੀ ਹੈ, ਭਾਵ ਸੰਨ ਉਹੀ ਚੱਲਦਾ ਹੈ। ਸੋਲਾਂ ਸੌ ਤੀਹ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀਆਂ ਦਾ ਜਿਹੜਾ ਹੈ ਉਹ ਪ੍ਰਕਾਸ਼, ਮਾਤਾ ਨਿਹਾਲ ਕੌਰ ਜੀ, ਕਈਆਂ ਨੇ ਅਨੰਤੀ ਅਤੇ ਇੱਕ ਨਾਮ ਰਾਜ ਕੌਰ ਜੀ ਵੀ ਆਉਂਦਾ। ਸੋ ਸਤਿਗੁਰੂ ਪਾਤਸ਼ਾਹ ਜੀਆਂ ਦਾ ਜਦੋਂ ਆਗਮਨ ਹੋਇਆ ਤੇ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਨੇ ਉਸੇ ਤਰ੍ਹਾਂ ਆਪਣੇ ਹੱਥਾਂ ਦੇ ਵਿੱਚ ਬੱਚੇ ਨੂੰ ਚੁੱਕ ਕੇ ਲਾਡ ਲਡਾਇਆ ਤੇ ਹਲਕਾ ਜਿਹਾ ਹੱਸ ਕੇ ਕਹਿੰਦੇ ਆ, ਮੁਸਕਰਾਹਟ ਦੇ ਕੇ, ਕਿ ਇਹ ਹਰੀ ਆਪ ਆਇਆ, ਇਸ ਕਰਕੇ ਇਹਨਾਂ ਦਾ ਨਾਮ ਹਰ ਰਾਏ ਜੀ ਹੋਵੇਗਾ। ਸੋ ਸੱਚੇ ਪਾਤਸ਼ਾਹ ਮਹਾਰਾਜ ਦਾ ਜੀਵਨ ਵੀ ਉਦਾਂ ਦਾ ਹੀ ਸੀ। ਜੇ ਬਚਪਨ ਦੇ ਵਿੱਚ ਉਹਨਾਂ ਕੋਲੋਂ ਇੱਕ ਫੁੱਲ ਟੁੱਟ ਜਾਂਦਾ ਉਹਨਾਂ ਦੇ ਕਲੀ ਦੇ ਨਾਲ ਅੜ ਕੇ, ਤੇ ਉੱਥੇ ਮਹਾਰਾਜ ਸੱਚੇ ਪਿਤਾ ਗੁਰੂ ਦਾ ਹੁਕਮ ਮੰਨ ਕੇ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦਾ, ਕਿ ਕਿ ਜਿੱਡਾ ਵੱਡਾ ਅਸੀਂ ਬਾਣਾ ਪਾਇਆ ਹੋਵੇ, ਜਿੱਡਾ ਵੱਡਾ ਸੱਚੇ ਪਾਤਸ਼ਾਹ ਜੀ ਕਹਿੰਦੇ ਆਪਾਂ ਤਨ ਦੇ ਉੱਤੇ ਪਹਿਰਾਨ ਕੀਤਾ ਹੋਵੇ, ਓਨਾ ਹੀ ਸਾਨੂੰ ਦਾਮਨ ਸੰਕੋਚ ਕੇ ਚੱਲਣਾ ਚਾਹੀਦਾ। ਸੋ ਉਸ ਦਿਨ ਤੋਂ ਬਾਅਦ ਜਿਵੇਂ ਧੰਨ ਗੁਰੂ ਅੰਗਦ ਪਾਤਸ਼ਾਹ ਜੀਆਂ ਦੇ ਨਾਲ ਤੁਰਦਿਆਂ ਬਾਬਾ ਅਮਰਦਾਸ ਜੀਆਂ ਦੀ ਬਾਂਹ ਅੱਗੇ ਲੰਘ ਗਈ ਸੀ ਤੇ ਉਹਨਾਂ ਨੇ ਆਪਣੀ ਬਾਂਹ ਨੂੰ ਉਸ ਤੋਂ ਬਾਅਦ ਮੁਰਦਾ ਹੀ ਜਾਣਿਆ ਸੀ ਕਿ ਇਹ ਭਾਣੇ ਤੋਂ, ਹੁਕਮ ਤੋਂ, ਰਜ਼ਾ ਤੋਂ ਅੱਗੇ ਲੰਘੀ ਆ। ਇਸੇ ਤਰ੍ਹਾਂ ਹਰ ਰਾਏ ਸਾਹਿਬ ਪਾਤਸ਼ਾਹ ਜੀ ਨੇ ਵੀ ਉਸ ਦਿਨ ਤੋਂ ਬਾਅਦ ਆਪਣਾ ਦਾਮਨ ਨੂੰ ਜਿਹੜਾ ਸੀ ਕਹਿੰਦੇ ਜਦੋਂ ਵੀ ਤੁਰਦੇ ਰਹੇ ਤੇ ਚੋਲੇ ਨੂੰ ਸੰਕੋਚ ਕੇ ਤੁਰਦੇ ਰਹੇ। ਗੁਰੂ ਹਰਿ ਸਾਹਿਬ ਮਹਾਰਾਜ ਕੇਵਲ ਅੱਠ ਵਰ੍ਹਿਆਂ ਦੇ ਹੋਏ ਜਦੋਂ ਉਹਨਾਂ ਦੇ ਪਿਤਾ ਗੁਰਦਿੱਤਾ ਜੀ, ਆਪ ਜੀ ਨੂੰ ਪਤਾ ਹੈ ਕਿ ਜੋ ਇੱਕ ਗਾਈਂ ਦੀ ਘਟਨਾ ਹੋਈ ਸੀ, ਉਹਦੇ ਕਰਕੇ ਉਹਨਾਂ ਨੂੰ ਆਪਣਾ ਸਰੀਰ ਤਿਆਗਣਾ ਪਿਆ। ਸਤਿਗੁਰੂ ਪਾਤਸ਼ਾਹ ਜੀ ਸੰਨ ਸੋਲਾਂ ਸੌ ਚੁਤਾਲੀ ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਧੰਨ ਗੁਰੂ ਹਰਿ ਸਾਹਿਬ ਮਹਾਰਾਜ ਦੇ ਜੀਵਨ 'ਚ ਬੜੀਆਂ ਪਿਆਰੀਆਂ ਘਟਨਾਵਾਂ ਨੇ। ਆਪਾਂ ਸੰਖੇਪ ਦੇ ਵਿੱਚ ਜੇ ਵੇਖੀਏ ਤੇ ਮਾਈ ਤਾਬੋ ਜੀ ਗੁਰੂ ਸਤਿਗੁਰੂ ਪਾਤਸ਼ਾਹ ਜੀ ਨੂੰ ਬੜਾ ਪਿਆਰ ਕਰਦੀ ਆ। ਬਿਰਧ ਹੋਣ ਕਰਕੇ ਮਹਾਰਾਜ ਜੀਆਂ ਦੇ ਚਰਨਾਂ 'ਚ ਅਰਦਾਸ ਕਰਦੀ ਕਿ ਕਦੋਂ ਵੀ ਆ ਕੇ ਮੇਰੇ ਤਤੜੀ ਦੇ ਦੋ ਪ੍ਰਸ਼ਾਦੇ ਕਬੂਲ ਕਰਿਓ। ਸਤਿਗੁਰੂ ਜੀ ਆਪਣੇ ਸਿੰਘਾਂ ਦੇ ਨਾਲ ਇੱਕ ਵਾਰ ਇਹਨਾਂ ਦੀ ਕੁੱਲੀ ਤੱਕ ਪਹੁੰਚ ਕਰਦੇ ਆ ਤੇ ਮਹਾਰਾਜ ਜੀ ਘੋੜੇ ਦੇ ਉੱਤੇ ਬੈਠਿਆਂ ਹੀ ਬਿਨਾਂ ਹੱਥ ਧੋਤਿਆਂ ਸਤਿਗੁਰੂ ਜੀ ਪ੍ਰਸ਼ਾਦਾ ਛਕ ਲੈਂਦੇ। ਸਿੱਖਾਂ ਤਰਕ ਕੀਤਾ, ਮਹਾਰਾਜ ਜੀ, ਕਿ ਤੁਸੀਂ ਬੇਮਰਿਆਦਾ ਪ੍ਰਸ਼ਾਦਾ ਛਕਿਆ, ਇੱਕ ਦੇ ਘੋੜੇ ਉੱਤੇ ਚੜ੍ਹਿਆ, ਇੱਕ ਤੁਸੀਂ ਹੱਥ ਨਹੀਂ ਸੁੱਚੇ ਕੀਤੇ।
ਉੱਥੇ ਗੁਰੂ ਹਰਿ ਸਾਹਿਬ ਮਹਾਰਾਜ ਕਹਿੰਦੇ ਆ, ਨੇਮ ਆਪਣੀ ਜਗ੍ਹਾ ਹੁੰਦਾ ਹੈ, ਪਰ ਜਦੋਂ ਨੇਮ ਤੋਂ ਵੱਧ ਕੇ ਪ੍ਰੇਮ ਸਾਹਮਣੇ ਆਵੇ, ਫਿਰ ਉੱਥੇ ਨੇਮ ਕਰਮ ਨਹੀਂ ਕਰਿਆ ਕਰਦੇ। ਇੱਥੇ ਪ੍ਰਸ਼ਾਦਾ ਛਕਣਾ ਜਾਂ ਸਾਡੀ ਭੁੱਖ ਦੇ ਨਾਲ ਤਾਲੁਕ ਨਹੀਂ ਰੱਖਦਾ। ਇੱਥੇ ਤੁਸੀਂ ਕੇਵਲ ਇਸ ਬੀਬਾ ਦਾ, ਇੱਥੇ ਕੇਵਲ ਤੁਸੀਂ ਇਸ ਮਾਤਾ ਜੀ ਦਾ ਪ੍ਰੇਮ ਵੇਖੋ। ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਇਸ ਮਾਤਾ ਨੇ ਉਸੇ ਇਸ਼ਕ ਦੇ ਵਿੱਚ ਬੌਰੀ ਹੋ ਕੇ ਕਿਹਾ ਸੀ, ਮੈਂ ਬਖਸ਼ਣਹਾਰ ਤੇ ਤੂੰ ਪਾਪੀ ਹੈ। ਤੇ ਮਹਾਰਾਜ ਸੱਚੇ ਪਿਤਾ ਜੀ ਮੁਸਕਰਾ ਰਹੇ ਸਨ, ਕਿਉਂਕਿ ਮਾਤਾ ਜੀ ਕਹਿ ਤੇ ਇਹ ਰਹੇ ਨੇ ਕਿ ਹੇ ਪਾਤਸ਼ਾਹ, ਤੂੰ ਬਖਸ਼ਣਹਾਰ ਤੇ ਮੈਂ ਪਾਪਣ ਆਂ ਤੇ ਮੈਨੂੰ ਬਖਸ਼ ਲਈਂ। ਇੱਕ ਹੋਰ ਬੜੀ ਪਿਆਰੀ ਘਟਨਾ ਸਾਧ ਸੰਗਤ ਜੀ, ਇੱਕ ਭਾਈ ਜੱਸਾ ਜੀ ਹੋਏ ਨੇ। ਇਹ ਗੁਰੂ ਹਰ ਹਰ ਰਾਏ ਮਹਾਰਾਜ ਜੀਆਂ ਨੂੰ ਚੌਰ ਸਾਹਿਬ ਕਰਦੇ ਸੀ। ਇਹਨਾਂ ਨੇ ਇੱਕ ਵਾਰ ਭਾਈ ਗੌਰਾ ਜੀ ਨੂੰ, ਇਹ ਇਹਨਾਂ ਦੇ ਆਪਸ 'ਚ ਬਹਿਸ ਹੁੰਦੀ ਆ, ਲੜਾਈ ਝਗੜਾ ਹੁੰਦਾ, ਤੇ ਇਹਨੇ ਮਿਹਣਾ ਜਿਹਾ ਮਾਰਤਾ ਕਿ ਤੇਰੀ ਮਾਂ ਵਿਧਵਾ ਹੈ, ਤੂੰ ਮੇਰੇ ਨਾਲ ਵਿਆਹ ਕਰ ਦੇ। ਭਾਈ ਗੌਰੇ ਨੂੰ ਬਹੁਤ ਗੁੱਸਾ ਆਉਂਦਾ ਤੇ ਉਹ ਇਸ ਦਾ ਕਤਲ ਕਰ ਦਿੰਦਾ, ਇਹਨੂੰ ਜਾਨੋਂ ਮਾਰ ਦਿੰਦਾ। ਇਸ ਗੱਲ ਦਾ ਜਦੋਂ ਪਤਾ ਸਤਿਗੁਰੂ ਗੁਰੂ ਹਰਿ ਸਾਹਿਬ ਮਹਾਰਾਜ ਜੀ ਨੂੰ ਲੱਗਦਾ ਤੇ ਬਹੁਤ ਸਤਿਗੁਰੂ ਗਿਲਾ ਕਰਦੇ, ਗੁੱਸਾ ਮਨਾਉਂਦੇ। ਇੱਥੋਂ ਤੱਕ ਮੈਂ ਪੜ੍ਹਨ ਦੇ ਵਿੱਚ ਜਦੋਂ ਵੇਖਿਆ ਕਿ ਪਾਤਸ਼ਾਹ ਜੀ ਇੱਕ ਉਹਦੇ ਥੱਪੜ ਤੱਕ ਮਾਰਦੇ ਆ। ਫਿਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸੀ ਕਿ ਠੀਕ ਹੈ, ਉਹਨੇ ਗਲਤੀ ਕੀਤੀ, ਤੇਰੀ ਮਾਤਾ ਪ੍ਰਤੀ ਜਿਹੜੇ ਸੀ ਉਹ ਸ਼ਬਦ ਮਾੜੇ ਬੋਲੇ, ਪਰ ਤੈਨੂੰ ਜਾਨੋਂ ਨਹੀਂ ਸੀ ਮਾਰਨਾ ਚਾਹੀਦਾ, ਤੂੰ ਤੂੰ ਸਾਨੂੰ ਦੱਸਦਾ ਸੀ, ਬਣਦੀ ਸਜ਼ਾ ਦਿੰਦੇ। ਮਹਾਰਾਜ ਪਿਤਾ ਨੇ ਇੱਥੋਂ ਤੱਕ ਕਿਹਾ, ਅੱਜ ਤੋਂ ਬਾਅਦ ਸਾਡੇ ਮੂੰਹ ਨਾ ਲੱਗੀਂ, ਸਾਡੇ ਸਾਹਮਣੇ ਨਾ ਆਵੀਂ, ਤੂੰ ਵੀ ਜੂਨਾਂ ਭੋਗ ਕੇ ਇਸੇ ਤਰ੍ਹਾਂ ਫਾਹੇ ਲਾ ਕੇ ਮਰੇਗਾ। ਪਰ ਜਿਹੜਾ ਭਾਈ ਗੌਰਾ ਸੀ, ਇਹ ਗੁਰੂ ਦਾ ਸ਼ਰਧਾਲੂ ਰਿਹਾ, ਮਹਾਰਾਜ ਦੇ ਤਾਂ ਵੀ ਨਾਲ ਰਹਿੰਦਾ ਰਿਹਾ, ਗੁਰੂ ਦਾ ਦਰ ਨਹੀਂ ਛੱਡਿਆ। ਅੱਜ ਸਾਡਾ ਸਾਨੂੰ ਕੋਈ ਪ੍ਰੋਬਲਮ ਆਵੇ ਨਾ, ਕੋਈ ਨਿੱਕਾ ਜਿਹਾ ਸਾਡੇ ਘਰ ਦੇ ਵਿੱਚ ਭਾਣਾ ਵਾਪਰ ਜੇ, ਅਸੀਂ ਮਿੰਟ ਦੇ ਉੱਤੇ ਗੁਰੂ ਘਰ ਤੇ ਉਂਗਲਾਂ ਚੱਕ ਦਿੰਦੇ ਆ ਕਿ ਸਾਡੇ ਨਾਲ ਇਵੇਂ ਕਿਉਂ ਹੋਇਆ। ਪਰ ਭਾਈ ਗੌਰਾ ਜੀ ਹਮੇਸ਼ਾ ਸਤਿਗੁਰੂ ਦੇ ਨਾਲ ਰਹੇ। ਪਰ ਇੱਕ ਤੁਸੀਂ ਇਤਿਹਾਸ ਦੀ ਇਹ ਵਿਲੱਖਣਤਾ ਵੇਖੋਗੇ ਕਿ ਇੱਕ ਕੋਹ ਦਾ ਫਰਕ ਪਾ ਕੇ ਮਹਾਰਾਜ ਦੇ ਨਾਲ ਰਹਿੰਦੇ ਰਹੇ। ਇਹੀ ਸੀ ਘਟਨਾ। ਉਹ ਜਦੋਂ ਸਤਿਗੁਰੂ ਜੀ ਕਰਤਾਰਪੁਰ ਤੋਂ ਕੀਰਤਪੁਰ ਸਾਹਿਬ ਨੂੰ ਚਾਲੇ ਪਾਉਂਦੇ ਆ ਤੇ ਦਰਿਆ ਪਾਰ ਕਰਨ ਲੱਗਿਆ ਮੁਖਲਿਸ ਖਾਂ, ਜਿਹਦਾ ਸੋਧਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਲਾਇਆ ਸੀ, ਇਹਦਾ ਪੋਤਰਾ ਜਿਹੜਾ ਸੀ ਵੇਖ ਲੈਂਦਾ ਗੁਰੂ ਹਰਿ ਸਾਹਿਬ ਮਹਾਰਾਜ ਨੂੰ ਕਿ ਇਹ ਸੰਗਤਾਂ ਦਾ ਵਹੀਰ ਜਾ ਰਿਹਾ ਤੇ ਇਸ ਗੁਰੂ ਦੇ ਦਾਦੇ ਨੇ ਮੇਰੇ ਦਾਦੇ ਦਾ ਜਿਹੜਾ ਸੀ ਉਹ ਕਤਲ ਕੀਤਾ ਤੇ ਮੈਂ ਬਦਲਾ ਲਵਾਂਗਾ ਇਹਨੂੰ ਮਾਰ ਕੇ। ਜਿਵੇਂ ਦੱਸਣ ਦੇ ਮੁਤਾਬਕ ਕਿ ਗੁਰੂ ਹਰਿ ਸਾਹਿਬ ਮਹਾਰਾਜ ਜੀਆਂ ਦੇ ਜੱਥੇ ਤੋਂ ਇੱਕ ਕੋਹ ਦੇ ਫਰਕ ਤੇ ਭਾਈ ਗੌਰਾ ਰਹਿੰਦਾ। ਜਿਵੇਂ ਹੀ ਮੁਖਲਿਸ ਖਾਨ ਦਾ ਪੋਤਰਾ ਸਤਿਗੁਰਾਂ ਦੇ ਵਹੀਰ ਤੇ ਚੜ੍ਹਾਈ ਕਰਦਾ ਤੇ ਭਾਈ ਗੌਰਾ ਜੀ ਦੋ ਦੋ ਹੱਥ ਮੁਖਲਿਸ ਖਾਨ ਨਾਲ ਕਰਦੇ ਆ। ਇਸ ਗੱਲ ਦਾ ਜਦੋਂ ਪਤਾ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਲੱਗਦਾ, ਫਿਰ ਮਹਾਰਾਜ ਜੀ ਇਹਦੇ ਕੀਤੇ ਅਪਰਾਧ ਬਖਸ਼ ਦਿੰਦੇ ਆ। ਵੱਖਰਾ ਉਹ ਇੱਕ ਵੱਡਾ ਇਤਿਹਾਸ ਚੱਲਦਾ। ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਬਹੁਤ ਹੀ ਪ੍ਰੇਮ ਦੇ, ਸਹਿਜ ਦੇ ਤੇ ਕੋਮਲਤਾ ਦੇ ਜਿਹੜੇ ਆ ਸੰਗਤ ਜੀ ਹਿਰਦੇ ਵਾਲੇ ਸਨ। ਸਤਿਗੁਰੂ ਗੁਰੂ ਹਰਿ ਸਾਹਿਬ ਮਹਾਰਾਜ ਜੀਆਂ ਦੀ ਇੱਕ ਹੋਰ ਵਿਲੱਖਣਤਾ ਵੇਖੋ। ਔਰੰਗਜ਼ੇਬ ਦਾਰਾ ਸ਼ਿਕੋਹ ਨੂੰ ਮਾਰਨ ਦੇ ਲਈ ਸ਼ੇਰ ਦੀ ਮੁੱਛ ਦਾ ਵਾਲ ਖਵਾਉਂਦਾ। ਹਕੀਮਾਂ ਨੇ ਕਿਹਾ ਸੀ ਚੌਦਾਂ ਸਿਰ ਸਾਹੀ ਦੀ ਹੇਰੜ ਇੱਕ ਮਾਸੇ ਦਾ ਲੌਂਗ ਮਿਲੇ, ਫਿਰ ਇਹਦਾ ਇਲਾਜ ਜਿਹੜਾ ਉਹ ਦਵਾਈ ਬਣ ਕੇ ਹੋਣਾ, ਨਹੀਂ ਤਾਂ ਇਹ ਜਾਨ ਨਹੀਂ ਇਹਦੀ ਬਚੇਗੀ। ਤੇ ਫਿਰ ਢੂੰਡਦਿਆਂ ਕੀਰਤਪੁਰ ਸਾਹਿਬ ਜਿਹੜਾ ਮਹਾਰਾਜ ਸੱਚੇ ਪਿਤਾ ਜੀਆਂ ਨੇ ਬਾਗ ਲਾਏ ਸੀ, ਦਵਾਖਾਨੇ ਦਵਾਖਾਨੇ ਖੋਲ੍ਹੇ ਸੀ, ਉਸ ਬਾਗ ਵਿੱਚ ਹਰ ਜੜੀ ਬੂਟੀ ਮਿਲਦੀ। ਮਹਾਰਾਜ ਨੇ ਸਭ ਕੁਝ ਦਿੱਤਾ, ਦਾਰਾ ਸ਼ਿਕੋਹ ਠੀਕ ਹੁੰਦਾ ਤੇ ਸਾਰੀ ਉਮਰ ਗੁਰੂ ਹਰਿ ਸਾਹਿਬ ਮਹਾਰਾਜ ਪਿਤਾ ਜੀਆਂ ਦੇ ਚਰਨਾਂ ਦਾ ਭੌਰਾ ਬਣ ਕੇ ਗੁਰੂ ਘਰ ਦਾ ਸ਼ਰਧਾਲੂ ਬਣਿਆ ਰਿਹਾ। ਸਤਿਗੁਰੂ ਜੀ ਨੇ ਇਸ ਫਾਨੀ ਸੰਸਾਰ ਦੇ ਉੱਪਰ ਮਹਿਜ ਇਕੱਤੀ ਸਾਲ ਆਪਣੀ ਉਮਰ ਭੋਗੀ ਆ। ਸਤਿਗੁਰੂ ਜੀ ਸਰੀਰ ਕਰਕੇ ਸੋਲਾਂ ਸੌ ਤੀਹ ਚ ਆਉਂਦੇ ਆ, ਸੋਲਾਂ ਸੌ ਚੁਤਾਲੀ ਚ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਆ ਤੇ ਸੋਲਾਂ ਸੌ ਇਕਾਹਠ ਦੇ ਵਿੱਚ ਸਤਿਗੁਰੂ ਜੀ ਜੋਤੀ ਜੋਤ ਸਮਾ ਜਾਂਦੇ ਆ। ਪਾਤਸ਼ਾਹ ਜੀ ਮਹਾਰਾਜ ਜੀਆਂ ਦੇ ਘਰ ਦੋ ਸੰਤਾਨਾਂ ਬਾਬਾ ਰਾਮ ਰਾਏ ਜੀ ਤੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਹੁੰਦੇ ਆ। ਬਾਬਾ ਰਾਮ ਰਾਏ ਜੀ ਮਿੱਟੀ ਮੁਸਲਮਾਨ ਕੀ ਦੀ ਜਗ੍ਹਾ ਮਿੱਟੀ ਬੇਈਮਾਨ ਕੀ ਕਹਿੰਦੇ। ਮਹਾਰਾਜ ਨੇ ਉਹਨਾਂ ਨੂੰ ਵੀ ਕਿਹਾ ਸੀ ਤੁਸੀਂ ਸ਼ਬਦ ਦੀ ਬਹੁਤ ਵੱਡੀ ਬੇਅਦਬੀ ਕੀਤੀ ਹੈ, ਸਾਡੇ ਮੂੰਹ ਨਾ ਲੱਗਿਓ। ਉਹ ਸਾਰੀ ਉਮਰ ਦੇਹਰਾਦੂਨ ਹੀ ਰਹਿ ਕੇ ਆਪਣਾ ਸਮਾਂ ਗੁਜ਼ਾਰਦੇ। ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੂੰ ਬਖਸ਼ ਦਿੰਦੇ ਨੇ। ਇੱਧਰ ਸਤਿਗੁਰੂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀਆਂ ਦੀ ਬੰਦਗੀ ਤੇ ਜੋ ਦਾਤ ਜੋਤ ਖਸਮੈ ਵਡਿਆਈ ਸੀ, ਉਹਨਾਂ ਨੂੰ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਕੇ ਆਪ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਜਾਂਦੇ ਆ। ਸੋ ਇਹ ਬਹੁਤ ਸੰਖੇਪ ਇਤਿਹਾਸ ਆਪ ਸੰਗਤਾਂ ਦੇ ਰੂਬਰੂ ਕੀਤਾ ਹੈ। ਆਪ ਜੀਆਂ ਨੂੰ ਜੇ ਇਤਿਹਾਸ ਚੰਗਾ ਲੱਗੇ, ਸਾਡੀਆਂ ਚੰਗੀਆਂ ਇਤਿਹਾਸਕ ਤੇ ਹੋਰ ਜਿਹੜੀਆਂ ਨੇ ਮੋਟੀਵੇਸ਼ਨਲ ਵੀਡੀਓ ਵੇਖਣ ਦੇ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਤੇ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।